ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਅੱਜ ਪਿੰਡ ਕੋਹਾਲੀ ਵਿਖੇ ਹੋਈ। ਸਰਬਸੰਮਤੀ ਨਾਲ ਇਸ ਮੌਕੇ ਇਕਾਈ ਦੀ ਚੋਣ ਕੀਤੀ ਗਈ। ਜਿਹੜੀ ਚੋਣ ਹੋਈ, ਇਹ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿਖੇ ਹੋਈ, ਜਿਸ ਦੀ ਪ੍ਰਧਾਨ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਨੇ ਕੀਤੀ। ਇਸ ਮੌਕੇ ਬਚਿੱਤਰ ਸਿੰਘ ਕੋਟਲਾ ਨੇ ਬੋਲਦਿਆਂ ਹੋਇਆਂ ਆਖਿਆ ਕਿ ਦਿੱਲੀ ਕੂਚ ਲਈ ਪਿਛਲੇ 5.5 ਮਹੀਨਿਆਂ ਤੋਂ ਕਿਸਾਨ ਸ਼ੰਭੂ ਖਨੌਰੀ ਬਾਰਡਰਾਂ ਤੇ ਡਟੇ ਹੋਏ ਹਨ ਅਤੇ ਆਪਣੇ ਧਰਨੇ ਨੂੰ ਕਾਮਯਾਬ ਕਰ ਰਹੇ ਹਨ। ਉਹਨਾਂ ਨੇ ਆਖਿਆ ਕਿ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਹੁਣ ਸਰਕਾਰ ਰਸਤਾ ਖੋਲ੍ਹਣਾ ਚਾਹੁੰਦੀ ਹੈ। ਉਹਨਾਂ ਨੇ ਆਖਿਆ ਕਿ ਹੁਣ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਵਿੱਚ ਕਿਸਾਨ ਮੀਟਿੰਗਾਂ ਕਰ ਰਹੇ ਹਨ ਅਤੇ ਦਿੱਲੀ ਕੂਚ ਲਈ ਤਿਆਰੀਆਂ ਵੀ ਕਰ ਰਹੇ ਹਨ। ਉਹਨਾਂ ਨੇ ਆਖਿਆ ਕਿ ਜਿਹੜਾ ਕਿ ਕਿਸਾਨਾਂ ਦੀ ਮੰਗ ਹੈ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੱਕ ਇਹ ਧਰਨਾ ਜਾਰੀ ਰਹੇਗਾ ਅਤੇ ਜੋ ਹੋਰ 12 ਮੰਗਾਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਹਨ, ਸਾਰੀਆਂ ਹੱਲ ਕਰਵਾਈਆਂ ਜਾਣਗੀਆਂ। ਉਹਨਾਂ ਨੇ ਆਖਿਆ, ਇਸ ਲਈ ਹੁਣ ਕਿਸਾਨਾਂ ਵੱਲੋਂ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ। ਗੱਲਬਾਤ ਕਰਦਿਆਂ ਹੋਇਆਂ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਅੱਜ ਜਿਹੜਾ ਪਿਛਲੇ 5.5 ਮਹੀਨਿਆਂ ਤੋਂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਜਿਹੜਾ ਚੱਲ ਰਿਹਾ ਧਰਨਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕੋਹਾਲੀ ਦੇ ਵਿੱਚ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਔਰ ਉਸ ਜਿਹੜਾ ਧਰਨੇ ਨੂੰ ਮਜ਼ਬੂਤੀ ਵਾਸਤੇ ਇੱਥੇ ਇੱਕ ਸਾਡੀ ਜਿਹੜੀ ਪੁਰਾਣੀ ਕਮੇਟੀ ਸੀ, ਉਹਦੇ ਪ੍ਰਧਾਨ ਸਾਹਿਬ ਜਿਹੜੇ ਉਹ ਘੱਟ ਕੰਮ ਕਰਦੇ ਸੀ, ਉਹਦਾ ਕਰਕੇ ਨਵੇਂ ਪ੍ਰਧਾਨ ਦੀ ਅੱਜ ਚੋਣ ਕੀਤੀ ਗਈ ਔਰ ਕਮੇਟੀ ਜਿਹੜੀ ਆ ਉਹ ਮਜ਼ਬੂਤ ਕਰਕੇ ਜਿਹੜਾ ਆਪਣਾ ਸਰਕਾਰ ਦੇ ਨਾਲ ਜਿਹੜਾ ਚੱਲ ਰਿਹਾ ਐਮਐਸਪੀ ਗਰੰਟੀ ਕਾਨੂੰਨ ਦੇ ਮੱਦੇਨਜ਼ਰ ਰੱਖਦਿਆਂ ਔਰ ਜਿਵੇਂ ਆਪਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਧਰਨੇ ਦੇ ਰਹੇ ਹਾਂ ਨਸ਼ਿਆਂ ਦੇ ਵਿਰੁੱਧ ਵਿੱਚ, ਉਹਨਾਂ ਦੇ ਜਿਹੜੇ ਵਿਚਾਰ ਵਟਾਂਦਰਾ ਕਰਕੇ ਅੱਜ ਇੱਥੇ ਜਿਹੜਾ ਨਵੇਂ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਔਰ ਜਿਹੜਾ ਸ਼ੰਭੂ ਬਾਰਡਰ ਆ ਆਪਣਾ ਉੱਥੇ ਲੱਗਾ ਕੈਂਪ ਆ, ਉਹਨੂੰ ਮਜ਼ਬੂਤੀ ਵਾਸਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ।
ਅਗਲਾ ਸਟੈਪ ਕੀ ਹੋਊਗਾ ਜੀ ਹੁਣ ਜਾਣ ਲਈ ਕੋਈ ਹੈ ਤਿਆਰੀ?
ਉੱਥੇ ਸਾਡੇ ਰੈਗੂਲਰ ਬੰਦੇ ਜਾਂਦੇ ਆ ਜੀ, ਹਫਤੇ ਹਫਤੇ ਦੀ ਸਾਡੀ ਸ਼ਿਫਟ ਹੈ ਜੀ। ਉਹ ਸ਼ਿਫਟ ਦੇ ਮੁਤਾਬਕ ਜਿਹੜਾ ਅੱਜ ਇਸ ਪਿੰਡ ਦੇ ਵਿੱਚੋਂ ਜਿਹੜਾ ਸੀਗਾ ਕੁਝ ਸਮੇਂ ਦੇ ਉੱਤੋਂ ਨਹੀਂ ਉੱਥੇ ਜਾ ਸਕੇ ਸ਼ੰਭੂ ਬਾਰਡਰ ਤੇ, ਅੱਜ ਇੱਥੇ ਜਿਹੜੇ ਨਵੀਂ ਕਮੇਟੀ ਨਿਯੁਕਤ ਕਰਕੇ ਔਰ ਉਹ ਸ਼ੰਭੂ ਬਾਰਡਰ ਦੇ ਉੱਤੇ ਜਾਣ ਵਾਸਤੇ ਜਿਹੜਾ ਇੱਥੋਂ ਵੀ ਜਿਹੜੀ ਵਾਰੀ ਆ ਉਹ ਇਹ ਹਰ ਮਹੀਨੇ ਬਾਅਦ ਜਿਹੜੇ ਆ ਇਹਨਾਂ ਦੀ ਵਾਰੀ ਜਿਵੇਂ ਲੱਗਿਆ ਕਰੂਗੀ, ਉਸ ਹਿਸਾਬ ਨਾਲ ਇਹ ਆਪਣੀ ਵਾਰੀ ਨਾਲ ਜਾਣਗੇ ਉੱਥੇ, ਕਿਉਂਕਿ ਉੱਥੇ ਤੁਹਾਨੂੰ ਪਤਾ ਵਾਰੀ ਦੇ ਨਾਲ ਸਿਸਟਮ ਜਿਹੜਾ ਉਹ ਚੱਲ ਰਿਹਾ। ਲੰਮਾ ਸੰਘਰਸ਼ ਹੈ, ਲੰਮਾ ਚੱਲਣਾ, ਕੀ ਪਤਾ 24 ਤੱਕ ਚੱਲਣਾ ਕਿ 27 ਤੱਕ ਚੱਲਣਾ ਕਿ 29 ਤੱਕ ਚੱਲਣਾ ਕਿ ਗਾਂਹ ਵੀ ਨਹੀਂ ਚੱਲਣਾ, ਕਿਉਂਕਿ ਜਿਹੜੇ ਲੰਮੇ ਸੰਘਰਸ਼ ਹੁੰਦੇ ਆ, ਇਹ ਤੁਹਾਨੂੰ ਪਤਾ ਇਹ ਵਾਰੀਆਂ ਨਾਲ ਹੁੰਦੇ ਆ, ਉਹਦੇ 'ਚ ਵਾਰੀਆਂ ਲੱਗੀਆਂ ਹੋਈਆਂ ਨੇ। ਉਹ ਆਪਣੇ ਐਸਕੇਐਮ ਗੈਰ ਰਾਜਨੀਤਿਕ ਔਰ ਕੇਐਮਐਮ ਦੇ ਸਾਰੇ ਜਿਹੜੇ ਪੰਜ ਮੈਂਬਰੀ ਟੀਮ ਗਈ ਸੀਗੀ ਔਰ ਪੰਜ ਮੈਂਬਰੀ ਕੇਐਮਐਮ ਦੀ ਸੀਗੀ ਔਰ ਉਸ ਟੀਮ ਦੇ ਨਾਲ ਜਿਹੜਾ ਸੀਗਾ ਆਪਾਂ ਜਿਵੇਂ ਪਹਿਲਾਂ ਪਿੱਛੇ ਇੱਕ ਐਮਪੀਆਂ ਨੂੰ ਮੰਗ ਪੱਤਰ ਦਿੱਤੇ ਹੋਏ ਸੀਗੇ, ਆਪਣੀਆਂ ਜਿਹੜੀਆਂ ਹੱਕੀ ਮੰਗਾਂ 12 ਸੀਗੀਆਂ ਜਿਹੜੀਆਂ ਲੈ ਕੇ ਆਪਾਂ ਬੈਠੇ ਹਾਂ ਔਰ 13ਵੀਂ ਮੰਗ ਜਿਹੜੀ ਸ਼ੰਭੂ ਖਨੌਰੀ ਜਿਹੜਾ ਬਹੁਤ ਵੱਡਾ ਹਰਿਆਣਾ ਸਰਕਾਰ ਨੇ ਤਸ਼ੱਦਦ ਕੀਤਾ, ਉਹਨਾਂ ਅਫਸਰਾਂ ਤੇ ਕਾਰਵਾਈ ਕਰਾਉਣ ਵਾਸਤੇ ਜਿਹੜੀ ਮੰਗ ਹੈ 13ਵੀਂ ਸਾਡੀ ਉਹ ਪੈ ਚੁੱਕੀ ਆ। ਉਹਨਾਂ 13 ਮੰਗਾਂ ਦੇ ਵਿੱਚ ਜਿਹੜਾ ਇਹ ਵਿਰੋਧੀ ਧਿਰ ਨੂੰ ਜਾ ਕੇ ਇੱਕ ਰਾਹੁਲ ਗਾਂਧੀ ਨੂੰ ਮੰਗ ਪੱਤਰ ਸੌਂਪਿਆ ਗਿਆ ਔਰ ਉਸ ਮੰਗ ਪੱਤਰ ਦੇ ਵਿੱਚ ਉਹਦੇ ਨਾਲ ਵਿਚਾਰ ਵਟਾਂਦਰਾ ਹੋਇਆ ਔਰ ਐਮਐਸਪੀ ਜਿਹੜਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਉਹਦੇ ਨਾਲ ਜਿਹੜਾ ਸਰਕਾਰਾਂ ਦੇ ਮਨ ਵਿੱਚ ਭਰਮ ਆ ਕਿ ਸਾਡੇ ਨਾਲ ਜਦੋਂ ਇਹ ਕਾਨੂੰਨ ਬਣ ਗਿਆ ਤਾਂ ਸਰਕਾਰ ਦੇ ਉੱਤੇ ਬਹੁਤ ਵੱਡਾ ਭਾਰ ਪੈਂਦਾ, ਔਰ ਉਹ ਜਿਹੜਾ ਸੀਗਾ ਨਾ ਮਤਲਬ ਪਰਦਾ ਇਹਨਾਂ ਤੇ, ਉਹ ਪਰਦਾ ਫਾਸ਼ ਕਰਨ ਵਾਸਤੇ ਔਰ ਇਹਨਾਂ ਨੂੰ ਸਮਝਾ ਕੇ ਸਾਰਾ ਕੁਝ ਕੀਤਾ ਗਿਆ। ਰਾਹੁਲ ਗਾਂਧੀ ਤੁਸੀਂ ਵੇਖੋ ਮੰਨੇ ਵੀ ਆ ਕਿ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਤੇ ਸਰਕਾਰ ਦਾ ਕੋਈ ਨੁਕਸਾਨ ਨਹੀਂ ਉਹਦੇ ਵਿੱਚ ਔਰ ਉਹ ਬਣਨਾ ਚਾਹੀਦਾ। ਤੇ ਇਸ ਕਰਕੇ ਜਿਹੜਾ ਸਾਰਾ ਉਹ ਵਿਚਾਰ ਵਟਾਂਦਰਾ ਉੱਥੇ ਹੋਇਆ ਔਰ ਉਮੀਦ ਆ ਕਿ ਜਿਹੜਾ ਵਿਰੋਧੀ ਧਿਰ ਆ, ਜਿਹਨੂੰ ਆਪਾਂ ਮੰਗ ਪੱਤਰ ਦਿੱਤੇ ਆ ਸਾਰਿਆਂ ਨੂੰ ਹੀ, ਔਰ ਉਹ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੰਦਰ ਆ ਸੈਸ਼ਨ ਚੱਲੂਗਾ, ਉਸ ਸੈਸ਼ਨ ਦੇ ਵਿੱਚ ਜਿਹੜਾ ਉਹ ਮੰਗ ਰੱਖਣਗੇ।